ਦੁਸ਼ਹਿਰਾ ਦੇਖ ਪਰਿਵਾਰ ਪਰਤ ਰਿਹਾ ਸੀ ਤਾਂ ਉਹਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ। ਹਾਦਸਾ ਜਿਹੜਾ ਕੰਬਾਈਨ ਦੇ ਨਾਲ ਮੋਟਰਸਾਈਕਲ ਦਾ ਹੁੰਦਾ, ਮੋਟਰਸਾਈਕਲ ਸਵਾਰ ਇੱਕ ਵਿਅਕਤੀ ਦੀ ਮੌਤ ਹੋਣ ਦਾ ਸਮਾਚਾਰ ਵੀ ਸਾਹਮਣੇ ਆਇਆ।
ਘਰ ਦੀ ਉਹਦੀ ਛੋਟੀ ਬੱਚੀ ਸੀਰੀਅਸ ਆ ਬਹੁਤ ਜ਼ਿਆਦਾ, ਭਰਾ ਦੇ ਖਤਮ ਹੀ ਹੋ ਗਿਆ ਸਾਡਾ।
ਦੁਸ਼ਹਿਰਾ ਵੇਖ ਕੇ ਆ ਰਹੀ ਸੀ ਅਤੇ ਅੱਗੇ ਕੰਪੈਨ ਜਾ ਰਹੀ ਸੀ, ਜਿਹਦਾ ਕਿ ਕਟਰ ਲੱਗਿਆ ਹੋਇਆ ਸੀ, ਅਤੇ ਕੰਪੈਨ ਵਾਲਾ ਡਰਾਈਵਰ ਨੇ ਡਰਿੰਕ ਕੀਤੀ ਹੋਈ ਸੀ ਅਤੇ ਉਹ ਕੋਲ ਸਾਂਭੀ ਨਹੀਂ ਗਈ ਕੰਪੈਨ ਅਤੇ ਸਿੱਧਾ ਸਾਡੇ ਭਰਾ ਦੇ ਵਿੱਚ ਬਾਈਕ ਦੇ ਵਿੱਚ ਮਾਰਤੀ ਹੈ। ਮਾਲਕਾਂ ਵੱਲੋਂ ਕੰਪੈਨ ਵੀ ਚੇਂਜ ਕੀਤੀ ਗਈ ਹੈ ਅਤੇ ਜੋ ਕੰਪੈਨ ਨਾਲ ਹਾਦਸਾ ਵਾਪਰਿਆ ਸੀ ਉਹ ਕੰਪੈਨ ਨਹੀਂ ਪੇਸ਼ ਕੀਤੀ ਗਈ। ਅੱਧਾ ਘੰਟਾ ਮੇਰਾ ਭਰਾ ਉੱਥੇ ਤੜਫਦਾ ਰਿਹਾ, ਜੋ ਕਿ ਮੇਰਾ ਵੱਡਾ ਭਰਾ ਦੂਜਾ ਅਚਾਨਕ ਹੀ ਭੈਣੀ ਨੂੰ ਜਾ ਰਿਹਾ ਸੀ, ਉਸਨੇ ਦੇਖਿਆ ਕਿ ਉਹਦਾ ਭਰਾ ਨਾਲ ਹਾਦਸਾ ਵਾਪਰਿਆ ਹੋਇਆ।
K R T News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਆਉਂਦੇ ਨਾਨੋਵਾਲ ਜਿੰਦਰ ਪਿੰਡ ਦੇ ਵਿੱਚ ਦਰਦਨਾਕ ਸੜਕ ਹਾਦਸਾ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਦੁਸ਼ਹਿਰੇ ਦਾ ਦਿਨ ਸੀ ਤਾਂ ਦੁਸ਼ਹਿਰਾ ਦੇਖ ਪਰਿਵਾਰ ਪਰਤ ਰਿਹਾ ਸੀ ਤਾਂ ਉਹਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ। ਹਾਦਸਾ ਜਿਹੜਾ ਕੰਬਾਈਨ ਦੇ ਨਾਲ ਮੋਟਰਸਾਈਕਲ ਦਾ ਹੁੰਦਾ, ਮੋਟਰਸਾਈਕਲ ਸਵਾਰ ਇੱਕ ਵਿਅਕਤੀ ਦੀ ਮੌਤ ਹੋਣ ਦਾ ਸਮਾਚਾਰ ਵੀ ਸਾਹਮਣੇ ਆਇਆ। ਪਰਿਵਾਰਕ ਮੈਂਬਰ ਸਾਡੇ ਨਾਲ ਆ, ਗੱਲਬਾਤ ਹੈ ਜਿਹੜੀ ਕਰ ਲੈਂਦੇ ਆ।
ਮੇਰਾ ਨਾਮ ਜੀ ਲਵਪ੍ਰੀਤ ਸਿੰਘ ਹੈ ਜੀ।
ਲਵਪ੍ਰੀਤ ਜੀ, ਕੀ ਵਾਕਿਆ ਜਿਹੜਾ ਹੋਇਆ ਹੈ?
ਵਾਕਿਆ ਇੱਦਾਂ ਜੀ ਕਿ ਮੇਰੇ ਜੋ ਕਿ ਵੱਡੇ ਭਰਾ ਹੀ ਲਾ ਲਓ ਤੁਸੀਂ ਕਿ ਦੁਸ਼ਹਿਰਾ ਵੇਖ ਕੇ ਆ ਰਹੀ ਸੀ ਅਤੇ ਅੱਗੇ ਕੰਪੈਨ ਜਾ ਰਹੀ ਸੀ, ਜਿਹਦਾ ਕਿ ਕਟਰ ਲੱਗਿਆ ਹੋਇਆ ਸੀ ਅਤੇ ਕੰਪੈਨ ਵਾਲਾ ਡਰਾਈਵਰ ਨੇ ਡਰਿੰਕ ਕੀਤੀ ਹੋਈ ਸੀ ਅਤੇ ਉਹ ਕੋਲ ਸਾਂਭੀ ਨਹੀਂ ਗਈ ਕੰਪੈਨ ਅਤੇ ਸਿੱਧਾ ਸਾਡੇ ਭਰਾ ਦੇ ਵਿੱਚ ਬਾਈਕ ਦੇ ਵਿੱਚ ਮਾਰਤੀ ਹੈ। ਅਤੇ ਉੱਥੇ ਮੌਕੇ 'ਤੇ ਹੀ ਦੱਸਿਆ ਜਾ ਰਿਹਾ ਕਿ ਪਿੰਡ ਵਾਸੀਆਂ ਵੱਲੋਂ ਕਿ ਮੌਕੇ 'ਤੇ ਉਸਦੀ ਹਾਲਤ ਠੀਕ ਨਹੀਂ ਸੀ। ਅੱਧਾ ਘੰਟਾ ਮੇਰਾ ਭਰਾ ਉੱਥੇ ਤੜਫਦਾ ਰਿਹਾ, ਜੋ ਕਿ ਮੇਰਾ ਵੱਡਾ ਭਰਾ ਦੂਜਾ ਅਚਾਨਕ ਹੀ ਭੈਣੀ ਨੂੰ ਜਾ ਰਿਹਾ ਸੀ, ਉਸਨੇ ਦੇਖਿਆ ਕਿ ਉਹਦਾ ਭਰਾ ਨਾਲ ਹਾਦਸਾ ਵਾਪਰਿਆ ਹੋਇਆ, ਜੋ ਕਿ ਡਾਕਟਰ ਦੁਆਰਾ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਉੱਥੇ ਮੌਕੇ 'ਤੇ ਹੀ ਮੌਤ ਹੋਈ ਗਈ ਹੋ ਗਈ ਸੀ ਅਤੇ ਇਹ ਹਾਦਸਾ ਵਾਪਰਿਆ ਜੀ।
ਤਾਂ ਕੀ ਨਾਂ ਹੈ ਉਹਨਾਂ ਦਾ ਜਿਹਨਾਂ ਦੀ ਮੌਤ ਹੋਈ ਆ?
ਉਹਨਾਂ ਦਾ ਨਾਂ ਜੀ ਵਿਪਨ ਕੁਮਾਰ ਆ।
ਕਿੰਨੀ ਉਮਰ ਹੈ?
ਕੋਈ ਪੈਂਤੀ ਕੁ ਸਾਲ।
ਹੋਰ ਕੌਣ ਸੀ ਉਹਨਾਂ ਦੇ ਨਾਲ ਮੋਟਰਸਾਈਕਲ ਤੇ?
ਉਹਨਾਂ ਦੀ ਧਰਮ ਪਤਨੀ ਅਤੇ ਨਾਲ ਉਹਨਾਂ ਦੀ ਗੁੜੀਆ ਸੀ।
ਉਹਨਾਂ ਦੇ ਕੀ ਹਾ- ਹਾਲਤ ਹੈ?
ਹਾਲਤ ਉਹਨਾਂ ਦੀ ਬੇਟੀ ਦੇ ਵੀ ਗੁੱਝੀਆਂ ਸੱਟਾਂ ਲੱਗੀਆਂ ਹੋਈਆਂ ਨੇ ਅਤੇ ਉਹਨਾਂ ਦੀ ਵਾਈਫ ਦੇ ਵੀ ਹੱਡੀਆਂ ਫਰੈਕਚਰ ਨੇ।
ਨਾਜ਼ੁਕ ਹੈ ਹਾਲਤ?
ਹਾਂਜੀ ਸਰ।
ਤਾਂ ਦੱਸਿਆ ਜਾ ਰਿਹਾ ਕਿ ਕੰਪੈਨ ਦੇ ਨਾਲ ਹਾਦਸਾ ਵਾਪਰਿਆ, ਕੀ ਕੋਈ ਕਟਰ ਵੀ ਲੱਗਾ ਹੋਇਆ ਸੀ?
ਹਾਂਜੀ ਹਾਂਜੀ ਸਰ, ਜੋ ਕਿ ਕਟਰ ਲੱਗਿਆ ਹੋਇਆ ਸੀ, ਜੋ ਕਿ ਬਿਲਕੁਲ ਹੀ ਗੈਰ ਕਾਨੂੰਨੀ ਹੈ ਅਤੇ ਜੋ ਕਿ ਉਹਨਾਂ ਨੇ ਮਾਲਕਾਂ ਵੱਲੋਂ ਕੰਪੈਨ ਵੀ ਚੇਂਜ ਕੀਤੀ ਗਈ ਹੈ ਅਤੇ ਜੋ ਕੰਪੈਨ ਨਾਲ ਹਾਦਸਾ ਵਾਪਰਿਆ ਸੀ ਉਹ ਕੰਪੈਨ ਨਹੀਂ ਪੇਸ਼ ਕੀਤੀ ਗਈ।
ਰਿਕਵਰ ਕਰ ਲਈ ਗਈ ਪੁਲਿਸ ਵੱਲੋਂ ਤਾਂ?
ਹਾਂਜੀ ਸਰ, ਜਿਹੜੀ ਕੰਪੈਨ ਹਾਦਸਾ ਵਾਪਰਿਆ ਉਹ ਕੰਪੈਨ ਨਹੀਂ ਰਿਕਵਰ ਕੀਤੀ ਗਈ, ਦੂਜੀ ਕੰਪੈਨ ਉਹਨਾਂ ਨੇ ਕਰ ਲਈ ਹੈ।
ਹੂੰ। ਕੀ ਮੰਗ ਕਰੋਗੇ ਪ੍ਰਸ਼ਾਸਨ ਦੇ ਕੋਲ?
ਮੰਗ ਤਾਂ ਇਹੀ ਹੈ ਸਰ ਕਿ ਪੂਰਾ ਇਨਸਾਫ ਮਿਲਣਾ ਚਾਹੀਦਾ ਆ। ਬਹੁਤ ਮਾੜੀ ਘਟਨਾ ਵਾਪਰੀ ਆ ਅਤੇ ਇਨਸਾਫ ਜ਼ਰੂਰ ਮਿਲਣਾ ਚਾਹੀਦਾ।
ਮੌਕੇ ਤੇ ਪਹੁੰਚਿਆ ਸੀ ਪੁਲਿਸ ਪ੍ਰਸ਼ਾਸਨ?
ਮੌਕੇ 'ਤੇ ਤਾਂ ਚਲੋ ਨਹੀਂ ਪਹੁੰਚਿਆ, ਪਰ ਹੋਸਪਿਟਲ ਬਾਅਦ 'ਚ ਕੋਈ ਇੱਕ ਡੇਢ ਘੰਟੇ ਬਾਅਦ ਪਹੁੰਚੇ ਨੇ।
ਹੂੰ। ਤਾਂ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਉਹਨਾਂ ਦੇ?
ਪਰਿਵਾਰ ਵਿੱਚ ਉਹਨਾਂ ਦੇ ਮਾਤਾ ਜੀ ਨੇ ਵੀ ਬਜ਼ੁਰਗ ਨੇ, ਸਟੰਟ ਦੇ ਸਟੰਟ ਉਹਨਾਂ ਨੂੰ ਪਿਆ ਹੋਇਆ, ਬਹੁਤ ਮਾੜੀ ਹਾਲਤ ਆ ਉਹਨਾਂ ਦੀ। ਘਰ ਵੀ ਘਰ ਦੇ ਵੀ ਕੋਈ ਠੀਕ ਨਹੀਂ ਹੈਗੇ ਹਾਲਾਤ ਉਹਨਾਂ ਦੇ, ਬਹੁਤ ਹੀ ਕਹਿ ਲਈਏ ਕਿ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਨੇ। ਪ੍ਰਸ਼ਾਸਨ ਕੋਲੋਂ ਇਹੀ ਮੰਗ ਹੈ ਕਿ ਬਿਲਕੁਲ ਇਨਸਾਫ ਦਿੱਤਾ ਜਾਏ, ਜੋ ਵੀ ਉਹਨਾਂ 'ਤੇ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ।
ਜੋਧਵੀਰ ਸਿੰਘ ਜੀ।
ਜੋਧਵੀਰ ਜੀ, ਕੀ ਗੱਲ ਹੋਈ ਹੈ?
ਕ- ਆਪਾਂ ਕੋਰਟ ਤੋਂ ਆਉਂਦੇ ਪਏ ਦੁਸ਼ਹਿਰਾ ਦੇਖ ਕੇ ਜੀ, ਉੱਥੇ ਅੱਗੇ ਮੈਂ ਆਇਆ ਤੇ ਇਹ ਹਾਦਸਾ ਹੋਇਆ, ਇੱਕ ਭੈਣ ਅੱਗੇ ਖੜ੍ਹੀ ਸੀ ਅਤੇ ਭਰਾ ਨਾਲ ਐਕਸੀਡੈਂਟ ਹੋ ਗਿਆ।
ਹੂੰ।
ਹਾਂਜੀ।
ਭਰਾ ਤੁਹਾਡਾ ਕਾਹਦੇ ਤੇ ਸਵਾਰ ਸੀ ਤੇ ਉਹਦੇ ਕੌਣ ਸੀ ਉਹਦੇ ਨਾਲ?
ਮੋਟਰਸਾਈਕਲ 'ਤੇ। ਘਰ ਦੀ ਉਹਦੀ ਛੋਟੀ ਬੱਚੀ ਸੀਰੀਅਸ ਆ ਬਹੁਤ ਜ਼ਿਆਦਾ, ਭਰਾ ਦੇ ਖਤਮ ਹੀ ਹੋ ਗਿਆ ਸਾਡਾ।
ਹੂੰ। ਹੂੰ।
ਹਾਂਜੀ।
ਕਿਸ ਚੀਜ਼ ਦੇ ਨਾਲ ਹਾਦਸਾ ਹੁੰਦਾ?
ਕੰਬਾਈਨ ਦੇ ਨਾਲ ਜੀ, ਅੱਗੇ ਕਟਰ 'ਚ ਵੱਜਿਆ ਬਿਲਕੁਲ।
ਕਿੱਥੇ ਇਹ ਜਿਹੜਾ ਹਾਦਸਾ ਵਾਪਰਦਾ?
ਤੇ ਨਾਨੋਵਾਲ ਜੀਂਦੜ ਦੇ ਅੱਗੇ ਜਾ ਕੇ ਥੋੜ੍ਹੀ ਚੱਕੀ ਦੇ ਲਾਗੇ। ਹਾਂਜੀ।
ਤਾਂ ਤੁਸੀਂ ਵਾਕੇ ਉਹ ਮੌਕੇ ਤੇ ਪਹੁੰਚਦੇ ਉੱਥੇ?
ਹਾਂਜੀ, ਮੈਂ ਪਹੁੰਚਿਆ ਮੌਕੇ 'ਤੇ, ਅੱਧਾ ਘੰਟਾ ਪਿਆ ਰਿਹਾ ਉੱਥੇ, ਕਿਸੇ ਨੇ ਨਹੀਂ ਚੁੱਕਿਆ ਜੀ। ਕੰਬਾਈਨ ਚੇਂਜ ਕਰਤੀ ਉਹਨਾਂ ਦੀ।
ਕਿਹਦੇ ਵੱਲੋਂ?
ਉਹਨਾਂ ਉੱਥੋਂ ਲਿਆਂਦੀ, ਪੁਲਿਸ ਵਾਲਿਆਂ ਨੇ ਚੇਂਜ ਕੀਤੀ ਹੈ ਕੰਬਾਈਨ ਜੀ।
ਹਾਦਸਾ ਕਿਸੇ ਹੋਰ ਨਾਲ ਹੋਇਆ?
ਹਾਂਜੀ, ਇਹ ਕੰਬਾਈਨ ਹੋਰ ਹੈ। ਹਾਂਜੀ, ਮੈਂ ਜਾਣਦਾ ਕੰਬਾਈਨ ਪੂਰੀ ਦੇਖੀ, ਮੇਰੇ ਕੋਲ ਵੀਡੀਓ ਪਈ ਹੈ ਕੰਬਾਈਨ ਦੀ।
ਤੇ ਪੁਲਿਸ ਕੋਈ ਹੋਰ ਲ- ਹੂੰ।
ਹਾਂਜੀ।
ਤਾਂ ਕੀ ਮੰਗ ਕਰੋਗੇ ਪ੍ਰਸ਼ਾਸਨ ਦੇ ਕੋਲੋਂ ਤੁਸੀਂ?
ਬਸ ਸਾਨੂੰ ਇਨਸਾਫ ਚਾਹੀਦਾ ਜੀ।
ਬੜੀ ਦੁਖਦਾਇਕ ਘਟਨਾ ਵਾਪਰੀ ਆ ਦੁਸ਼ਹਿਰੇ ਤੋਂ ਆ ਰਹੇ ਪਰਿਵਾਰ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਅ, ਮੋਟਰਸਾਈਕਲ ਸਵਾਰ ਹੁੰਦਾ ਇੱਕ ਪਰਿਵਾਰ, ਤਾਂ ਉਹ ਕੰਬਾਈਨ ਦੇ ਨਾਲ ਜ਼ਬਰਦਸਤ ਟੱਕਰ ਹੋ ਜਾਂਦੀ ਆ। ਕਦ ਤੱਕ ਪਰਿਵਾਰ ਨੂੰ ਇਨਸਾਫ ਮਿਲ ਜਾਂਦਾ, ਕੀ ਇਹਦੇ ਤੇ ਕਾਰਵਾਈ ਹੁੰਦੀ ਆ? ਬਣੇ ਰਹੋ ਸਾਡੇ ਨਾਲ, ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, K R T News Network, Bhaini Mian Khan, Gurdaspur.